ਆ ਸ਼ਾਬਾ, ਇੱਥੇ ਰੱਖ। ਹਾਂ, ਉੱਥੇ ਰੱਖ ਪੁੱਤ, ਉੱਥੇ ਟੇਬਲ ਕੋਲੇ। ਹਾਂ, ਰੋਟੀ ਖਾਵਾਂਗੇ ਫਿਰ ਆਪਾਂ। ਰੱਖੋ, ਰੱਖੋ, ਰੱਖੋ। ਸ਼ਾਬਾਸ਼, ਸਿੱਖ ਗਿਆ ਮੇਰਾ ਪੁੱਤ ਹੁਣ ਤਾਂ। ਹਾਂ, ਵਾਹਿਗੁਰੂ ਵਾਹਿਗੁਰੂ। ਪਿਆਰੀ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਜਦੋਂ ਬਾਣੀ ਲਾਈ ਦੀ ਹੈ ਨਾ ਸਵੇਰ ਦੇ ਵੇਲੇ, ਤੇ ਫਿਰ ਇੰਨੀ ਕਿਰਪਾ ਹੁੰਦੀ ਹੈ ਇਸ ਬੱਚੇ ਤੇ ਨਾ। ਬਸ ਇੱਧਰ ਦੇਖੋ, ਅੰਦਰ ਲੱਗੀ ਹੈ ਬਾਣੀ ਤੇ ਇੱਥੇ ਇਹਨੇ ਘੁੰਮੀ ਜਾਣਾ, ਕੰਨ ਉੱਧਰ ਲੱਗ ਜਾਂਦੇ ਇਹਦੇ ਬਿਰਤੀ 'ਚ। ਫਿਰ ਡਾਂਸ ਕਰਦਾ, ਹੱਸਦਾ, ਪਤਾ ਨਹੀਂ ਆਪਣੀ ਭਾਸ਼ਾ ਦੇ ਵਿੱਚ ਕੀ ਕੀ ਬੋਲਦਾ ਰਹਿੰਦਾ ਹੈ ਬੱਚਾ। ਮੰਦਬੁੱਧੀ ਆ ਬਚਪਨ ਤੋਂ ਵਿਚਾਰਾ, ਮਾਂ ਪਿਓ ਇਹਦਾ ਮਰਿਆ ਹੋਇਆ, ਬਸ ਭਰਾ ਭਰਜਾਈ ਵੀ ਸਮਝ ਲਓ ਜਿਉਂਦੇ ਹੀ ਮਰ ਗਏ। ਵਾਹਿਗੁਰੂ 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 ਵਾਹਿਗੁਰੂ। ਬਹੁਤ ਬੁਰੀ ਹਾਲਤ ਦੇ ਵਿੱਚ ਚੱਕ ਕੇ ਲਿਆਏ ਸੀਗੇ ਇਹਨੂੰ ਤੇ ਆ ਵਾਹਿਗੁਰੂ ਵਾਹਿਗੁਰੂ। ਦੇਖੋ ਅੰਦਰ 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 ਬਿਰਤੀ ਲੱਗਦੀ ਇਹਦੇ ਅੰਦਰਲੇ ਪਾਸੇ। ਵਾਹਿਗੁਰੂ ਵਾਹਿਗੁਰੂ। ਬਹੁਤ ਸਹੀ ਹੋ ਗਿਆ ਅੱਗੇ ਨਾਲੋਂ, ਤੀਹ ਪਰਸੈਂਟ ਇਹਦਾ ਫਰਕ ਪੈ ਗਿਆ। ਅਗਰ ਸੌ ਪਰਸੈਂਟ ਪਤਾ ਹੀ ਨਹੀਂ ਲੱਗਦਾ ਸੀਗਾ, ਲੈਟਰਿੰਗ ਵਿੱਚੇ ਕਰੀ ਜਾਣਾ, ਪਿਸ਼ਾਬ ਵਿੱਚੇ ਕਰੀ ਜਾਣਾ, ਨਾ ਕੋਈ ਰੋਟੀ ਪਾਣੀ ਖਾਣ ਦਾ ਪਤਾ ਸੀਗਾ। ਹੁਣ ਵਾਹਿਗੁਰੂ ਦੀ ਐਡੀ ਕਿਰਪਾ ਹੋਈ ਹੈ ਕਿ ਬਹੁਤ ਜ਼ਿਆਦਾ ਪਤਾ ਲੱਗਣ ਲੱਗ ਗਿਆ, ਹਰ ਇੱਕ ਗੱਲ ਸਮਝਦਾ। ਕੀ ਰੁਕ ਕੇ ਪੁੱਤ, ਉਹ ਫਲਾਨੀ ਚੀਜ਼ ਚੱਕ ਕੇ ਲਿਆ, ਤੇ ਭੱਜਦਾ ਉਧਰ ਨੂੰ, ਵੀ ਜਿਵੇਂ ਨਾਵਾਂ ਦੀ ਸਮਝ ਆਉਂਦੀ ਹੁੰਦੀ ਹੈ ਇਹਨੂੰ। ਹੁਣ ਇੱਥੇ ਆ ਬਾਣੀ ਲੱਗੀ ਹੈ, ਬਸ ਇਹਨੇ ਇੱਥੇ ਹੀ ਘੁੰਮੀ ਜਾਣਾ ਹੁਣ ਜਿੰਨਾ ਚਿਰ ਬਾਣੀ ਲੱਗੀ ਹੈ। ਆਹ ਦੇਖੋ, ਵਾਹਿਗੁਰੂ ਵਾਹਿਗੁਰੂ, ਕਰੋ ਕਿਰਪਾ ਦਾਤਾ ਜੀ। ਤੁਹਾਡੇ ਤੋਂ ਵੱਡਾ ਡਾਕਟਰ ਕੌਣ ਆ ਮੇਰੇ ਮਹਾਰਾਜ ਸੱਚੇ ਪਾਤਸ਼ਾਹ, ਬੱਚੇ ਨੂੰ ਠੀਕ ਕਰ ਦਿਓ। ਹਾਂ ਗੋਪਾਲ ਜੀ, ਕੀ ਬੋਲਦਾ ਗੋਰਾ ਹੈ? ਇਹਦੀ ਰਾਖੀ ਬੈਠਾ।
બોલવાની કોશિશ કરે તો પણ બોલાતું નહીં।
ਹੈ?
तो बोलने की कोशिश करता है પણ બોલ।
अच्छा अच्छा, बोलता नहीं, बुलाओ बुलाओ उसको।
ले।
ਹੂੰ ਵਾਹਿਗੁਰੂ। ਤੋੜ ਦਿੰਦਾ ਇਹ ਸਾਰਾ ਮੰਜੇ ਨੂੰ। ਮੰਜਾ ਜ਼ੋਰ ਕਿੰਨਾ ਇਹਦੇ ਚ, ਮੰਜਾ ਮੁੰਜਾ ਨੂੰ ਕੀ ਦਵਾ ਲਾ ਇਹ। ਹੂੰ
ਅੰਦਰ ਲੱਕੜ ਦੇ ਦੋ ਫਿਰ।
ਹਾਂ, ਇਹਦਾ ਗੱਦਾ ਲਿਆ ਕੇ ਸਿੱਟਾਂਗੇ ਇੱਥੇ ਸਪੈਸ਼ਲ ਆਪਾਂ ਥੱਲੇ।
ਹੋਰ।
ਡਾਕਟਰਾਂ ਵਾਲਾ ਗ- ਗੱਦਾ ਹੁੰਦਾ ਨਾ ਡਾਕਟਰਾਂ ਵਾਲਾ ਜਿਹੜਾ।
ਹਾਂ।
ਆ ਦੇ, ਵਾਹਿਗੁਰੂ, ਪੂਰੀ ਮਸਤੀ ਚ ਅੱਜ। ਹੂੰ ਹਾਂ, ਦੇਖਿਆ, ਵਾਹਿਗੁਰੂ।
ਅੱਜ ਕੜ੍ਹੀ ਚੌਲ ਖਾਦੇ ਨਾ।
ਹੂੰ ਹਾਂ, ਸਿਰ ਘਗਾਊਗਾ ਹੁਣ ਉਹ। ਹਾਂ, ਕਿਉਂ ਲੈ, ਵਾਹਿਗੁਰੂ ਵਾਹਿਗੁਰੂ।
ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ।